Bhai Ranjit singh dhadriyan wale ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਖਿਮਾ ਦੀ ਜਾਚਨਾ ਕੀਤੀ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ, ਔਰ ਉਹਨਾਂ ਨੇ ਇਹ ਵੀ ਕਿਹਾ ਵੀ ਜੋ ਪਿਛਲੀਆਂ ਗੱਲਾਂ ਹੋਈਆਂ ਉਹਨਾਂ ਨੂੰ ਮੈਂ ਬਿਲਕੁਲ ਸਵੀਕਾਰ ਵੀ ਕਰਦਾ ਵਾਂ ਵੀ ਇਹ ਗੱਲਾਂ ਜਿਹੜੀਆਂ ਮੈਨੂੰ ਨਹੀਂ ਸਨ ਕਹਿਣੀਆਂ ਚਾਹੀਦੀਆਂ। ਖੈਰ, ਗੁਰੂ ਦਾ ਦਰ ਇਦਾਂ ਦਾ ਵਾ ਵੀ ਜਦੋਂ ਆਪਾਂ ਮਹਾਰਾਜ ਦੇ ਦਰ ਤੇ ਪਹੁੰਚਦੇ ਹਾਂ ਤੇ ਸਤਿਗੁਰੂ ਪਾਤਸ਼ਾਹ ਸਾਨੂੰ ਹਮੇਸ਼ਾ ਹੀ ਬਖਸ਼ਦੇ ਹਨ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਤਾ। ਜਦੋਂ ਕੋਈ ਗੁਰੂ ਦੀ ਸ਼ਰਨ ਵਿੱਚ ਪਹੁੰਚ ਜਾਂਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਵੱਲੋਂ ਸਾਜਿਆ ਗਿਆ ਉਹ ਅਕਾਲ ਤਖਤ ਹੈ ਜਿਹਦੇ ਤੋਂ ਬੈਰੀ ਅਤੇ ਹਾਕਮ ਧਿਰ ਜਿਹੜੀ ਹੈ ਹਮੇਸ਼ਾ ਹੀ ਕੰਬਦੀ ਪਈ ਹੈ। ਭਾਈ ਸਾਹਿਬ ਦਾ ਤਖਤ ਸਾਹਿਬ ਤੇ ਪੇਸ਼ ਹੋਣਾ ਮੈਂ ਸਮਝਦਾ ਵਾਂ ਕਿ ਇਹ ਇੱਕ ਬੜੀ ਚੰਗੀ ਅਤੇ ਹਲੀਮੀ ਵਾਲੀ ਗੱਲ ਆ, ਕਿਉਂਕਿ ਇਹਦੇ ਵਿੱਚ ਅਗਰ ਸਾਡੀ ਕੌਮ ਅੰਦਰ ਇੱਕ ਦੂਜੇ ਦੇ ਪ੍ਰਤੀ ਅਸੀਂ ਜ਼ਹਿਰ ਉਗਲਾਂਗੇ ਤੇ ਸਾਨੂੰ ਬਾਹਰੀ ਤੌਰ ਤੇ ਜਿਹੜੀਆਂ ਤਾਕਤਾਂ ਸਿੱਖੀ ਨੂੰ ਨੁਕਸਾਨ ਪਹੁੰਚਾ ਰਹੀਆਂ ਹਨ ਉਹਨਾਂ ਵਾਸਤੇ ਬੜਾ ਇਹ ਸੁਖਾਲਾ ਹੋ ਜਾਂਦਾ ਹੈ। ਘਰ ਦੀ ਫੁੱਟ ਜਿਹੜੀ ਹੈ ਉਹ ਹਮੇਸ਼ਾ ਕਈ ਵਾਰੀ ਉਹਦਾ ਲਾਹਾ, ਉਹਦਾ ਲਾਭ ਜਿਹੜਾ ਹੈ ਵੈਰੀ ਚੱਕਦਾ ਹੈ ਹਮੇਸ਼ਾ ਹੈ। ਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਣੀ ਪੰਥ ਦੇ ਵਿੱਚ ਇੱਕ ਆਪਣਾ ਸੋਹਣਾ ਨਾਮ ਰੱਖਦੇ ਹਨ, ਗੁਰਬਾਣੀ ਕੀਰਤਨ ਦੇ ਨਾਲ ਜੋੜਦੇ ਹਨ, ਕਥਾ ਦੇ ਨਾਲ ਜੋੜਦੇ ਹਨ, ਸਾਹਿਬ ਦੇ ਨਾਲ ਜੋੜਦੇ ਹਨ। ਕਈਆਂ ਵੱਲੋਂ ਕੱਲ੍ਹ ਕਾਫੀ ਮਜ਼ਾਕ ਵੀ ਉਡਾਇਆ ਗਿਆ, ਪਰ ਇੱਥੇ ਮੈਂ ਇੱਕ ਬੇਨਤੀ ਕਰੂੰਗਾ ਵੀ ਆਗਿਆ ਸਮਝ ਚੱਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਜੇ ਇਦਾਂ ਹੀ ਅਸੀਂ ਜਿਹੜਾ ਕੋਈ ਗਲਤੀ ਸਵੀਕਾਰ ਕਰ ਲੈਂਦਾ ਵਾ ਜਾਂ ਆਪਣੀ ਗੱਲ ਨੂੰ ਸਮਝ ਲੈਂਦਾ ਵੀ ਮੈਂ ਇਹ ਗੱਲਾਂ ਕੁਝ ਸਮੇਂ ਵਾਸਤੇ ਜਾਂ ਤਲਖ ਤਬੀਅਤ ਤਲਖੀ ਦੇ ਵਿੱਚ ਕਹੀਆਂ ਗਈਆਂ ਜਿਹੜੀਆਂ ਗੱਲਾਂ ਸਨ ਉਹਨਾਂ ਨੂੰ ਸਵੀਕਾਰ ਕਰਦਾ ਵਾਂ, ਤੇ ਫਿਰ ਉਹ ਜਦੋਂ ਝੁੱਕ ਕੇ ਹੀ ਆ ਗਿਆ ਗੁਰੂ ਪਾਤਸ਼ਾਹ ਦੇ ਸਾਹਮਣੇ ਤੇ ਫਿਰ ਕਿਸੇ ਦਾ ਵੀ ਕਹਿਣਾ ਬਣਦਾ ਨਹੀਂ ਵੀ ਭਾਈ ਸਾਹਿਬ ਹੋਣਾ ਨੇ ਇੱਦਾਂ ਕੀਤਾ ਜਾਂ ਉੱਦਾਂ ਕੀਤਾ। ਇਹ ਵੀ ਇੱਕ ਬੜਾ ਵੱਡਾ ਜਿਗਰਾ ਹੈ ਭਾਈ, ਆਪਣੀ ਗੱਲ ਨੂੰ ਸਵੀਕਾਰ ਕਰ ਲੈਣਾ। ਕੌਣ ਨਹੀਂ ਗਲਤੀਆਂ ਕਰਦਾ ਸੰਸਾਰ ਵਿੱਚ, ਸਾਰੇ ਲੋਕ ਹੀ ਗਲਤੀਆਂ ਕਰਦੇ ਨੇ, ਪਰ ਆਪਣੀ ਗਲਤੀ ਨੂੰ ਵਿਸ਼ਵ ਪੱਧਰ ਤੇ ਸਵੀਕਾਰ ਕਰਨ ਵਾਸਤੇ ਜਿਗਰਾ ਚਾਹੀਦਾ ਹੈ। ਸੋ ਧੰਨਵਾਦ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ, ਜਿਨ੍ਹਾਂ ਨੇ ਪੰਥ ਦੀ ਨੁਮਾਇੰਦਾ ਜਥੇਬੰਦੀ ਦੀ ਗੱਲ ਨੂੰ ਸਮਝਿਆ, ਸਵੀਕਾਰਿਆ ਅਤੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀ ਗੱਲ ਰੱਖੀ ਅਤੇ ਪੰਜ ਸਿੰਘ ਸਾਹਿਬਾਨਾਂ ਦੀ ਗੱਲ ਨੂੰ ਸੁਣ ਕੇ ਖਿਮਾ ਦੀ ਜਾਚਨਾ ਕੀਤੀ। ਕਿਉਂਕਿ ਧਰਮ ਦੀ ਦੁਨੀਆ ਦੇ ਵਿੱਚ ਅਗਰ ਵੇਖਿਆ ਜਾਵੇ ਤੇ ਈਸਾਈਅਤ ਦਾ ਵਧੇਰੇ ਬੋਲਬਾਲਾ ਹੋ ਰਿਹਾ ਹੈ ਪੰਜਾਬ ਅੰਦਰ। ਖੈਰ, ਇਹਦੇ ਨਾਲ ਠੱਲ ਵੀ ਪੈ ਸਕਦੀ ਹੈ। ਆਓ ਰਲ ਕੇ ਡਟ ਕੇ ਸਾਰੇ ਜਣੇ ਧਰਮ ਦਾ ਪ੍ਰਚਾਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।